ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਲੁਧਿਆਣਾ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਸੁਣ ਤੇ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਤੇ ਨਾਲ ਦੀ ਨਾਲ ਤੁਸੀਂ ਵੀ ਹੈਰਾਨ ਵੀ ਹੋ ਜਾਵੋਗੇ ਕਿ ਇਸ ਖਬਰ ਦੇ ਵਿੱਚ ਕਿਵੇਂ ਦਸ ਲੱਖ ਦੇ ਵਿਜੇਤੇ ਨੂੰ ਜਿਹੜਾ ਆ ਦੁਕਾਨਦਾਰ ਭਾਲ ਰਿਹਾ, ਯਾਨੀ ਕਿ ਉਸ ਦੁਕਾਨਦਾਰ ਤੋਂ ਜਿਹੜੀ ਲਾਟਰੀ ਪਾਈ ਸੀ ਦਸ ਲੱਖ ਦੀ, ਤਾਂ ਵਿਅਕਤੀ ਦਸ ਲੱਖ ਜਿੱਤ ਜਾਂਦਾ ਆ, ਉਸ ਦੀ ਲਾਟਰੀ ਨਿਕਲ ਜਾਂਦੀ ਹੈ, ਪਰ ਦੁਕਾਨਦਾਰ ਨੂੰ ਇਸ ਚੀਜ਼ ਦਾ ਕੁਝ ਨਹੀਂ ਪਤਾ ਕਿ ਵਿਅਕਤੀ ਕੌਣ ਆ, ਕਿੱਥੋਂ ਦਾ ਰਹਿਣ ਵਾਲਾ ਆ। ਤਾਂ ਉਸ ਦੀ ਭਾਲ ਦੇ ਲਈ ਇੱਕ ਵੱਖਰੀ ਕਿਸਮ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਉਸ ਦੇ ਵੱਲੋਂ ਢੋਲ ਵਜਾ ਕੇ ਜਿਹੜੀ ਹੈ ਲੱਡੂ ਵੰਡੇ ਜਾ ਰਹੇ ਨੇ। ਤਾਂ ਲਗਾਤਾਰ ਦੁਕਾਨਦਾਰ ਜਿਹੜਾ ਆ ਉਸ ਦੀ ਭਾਲ ਕਰ ਰਿਹਾ, ਕਈ ਲੋਕਾਂ ਨੂੰ ਜਿਹੜਾ ਆ ਇਸ ਬਾਰੇ ਦੱਸ ਰਿਹਾ ਕਿ ਇਸ ਨੰਬਰ ਦੀ ਜਿਹੜੀ ਆ ਲਾਟਰੀ ਨਿਕਲੀ ਹੈ, ਦਸ ਲੱਖ ਦੀ ਲਾਟਰੀ ਨਿਕਲੀ ਹੈ, ਜੇ ਕਿਸੇ ਨੂੰ ਪਤਾ ਹੈ ਜਾਂ ਕਿਸੇ ਦਾ ਨੰਬਰ ਹੈਗਾ ਆ ਤਾਂ ਉਹ ਸਾਡੇ ਦੁਕਾਨ ਤੋਂ ਆ ਕੇ ਜਿਹੜਾ ਦਸ ਲੱਖ ਦਾ ਆਪਣਾ ਇਨਾਮ ਲੈ ਸਕਦਾ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਪਨੋਟ ਇੰਟਰਪ੍ਰਾਈਜ਼ਸ ਤੋਂ ਦਸ ਲੱਖ ਦੀ ਲਾਟਰੀ ਦਾ ਵਿਜੇਤਾ ਹਾਲੇ ਤੱਕ ਵੀ ਗਾਇਬ ਆ। ਦੱਸ ਦਈਏ ਕਿ ਪਨੋਟ ਇੰਟਰਪ੍ਰਾਈਜ਼ਸ ਦੇ ਮਲੇਰਕੋਟਲਾ ਵਿਖੇ ਪੰਡਤ ਲੋਟਰੀ ਦੇ ਲੱਗੇ ਕਾਊਂਟਰ ਤੋਂ ਇੱਕ ਲਾਟਰੀ ਖਰੀਦ ਗਈ ਸੀ ਅਤੇ ਦੋ ਅਕਤੂਬਰ ਨੂੰ ਡੇਢ ਕਰੋੜ ਦੀ ਜਿਹੜੀ ਆ ਲਾਟਰੀ ਵਿੱਚੋਂ ਇਹ ਦੂਸਰਾ ਇਨਾਮ ਦਸ ਲੱਖ ਦਾ ਸੀ, ਜਿਸ ਨੂੰ ਹਾਸਿਲ ਕਰਨ ਵਾਲਾ ਹਾਲੇ ਤੱਕ ਗਾਇਬ ਹੈ।
ਉਧਰ ਪਨੋਟ ਲੋਟਰੀ ਵਿਕਰੇਤਾ ਨੇ ਹੱਥਾਂ ਦੇ ਵਿੱਚ ਪੋਸਟਰ ਫੜ ਟਿਕਟ ਦਾ ਨੰਬਰ ਦੱਸਿਆ ਤੇ ਢੋਲ ਵਜਾ ਕੇ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ। ਤਾਂ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਨੰਬਰ ਦਾ ਵਿਜੇਤਾ ਜੇਕਰ ਤੁਹਾਨੂੰ ਲੱਭਦਾ ਹੈ ਤਾਂ ਉਸ ਨੂੰ ਇਸ ਦੁਕਾਨ ਬਾਰੇ ਦੱਸ ਦਿਓ ਕਿ ਤੇਰੀ ਜਿਹੜੀ ਆ ਦਸ ਲੱਖ ਦੀ ਲੋਟਰੀ ਨਿਕਲ ਗਈ ਆ। ਪਰ ਦੂਜੇ ਪਾਸੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਲੋਟਰੀ ਵਿਕਰੇਤਾ ਸ਼ਾਮ ਸੁੰਦਰ ਪਨੋਟ ਨੇ ਕਿਹਾ ਕਿ ਉਹ ਡਿਸਟ੍ਰੀਬਿਊਟਰ ਵਜੋਂ ਕੰਮ ਕਰਦਾ ਹੈ ਤਾਂ ਤੇ ਉਹਨਾਂ ਦੇ ਮਲੇਰਕੋਟਲਾ ਵਿਖੇ ਲੱਗੇ ਪੰਡਤ ਲੋਟਰੀ ਦੇ ਕਾਊਂਟਰ ਤੇ ਲਾਟਰੀ ਖਰੀਦੀ ਗਈ ਸੀ, ਜਿਸ ਦਾ ਨੰਬਰ ਵੀ ਉਹਨਾਂ ਨੇ ਦੱਸਿਆ, ਪਰ ਉਹਨਾਂ ਕਿਹਾ ਕਿ ਉਸ ਨੰਬਰ ਦੀ ਲਾਟਰੀ ਵਾਲਾ ਵਿਜੇਤਾ ਹਾਲੇ ਤੱਕ ਗਾਇਬ ਹੈ। ਯਾਨੀ ਕਿ ਅਗਰ ਜਿਸ ਵਿਅਕਤੀ ਦੀ ਦਸ ਲੱਖ ਦੀ ਲੋਟਰੀ ਨਿਕਲਦੀ ਹੈ, ਉਸ ਨੂੰ ਤਾਂ ਪੈਸੇ ਮਿਲਣੇ ਮਿਲਣੇ ਆ, ਨਾਲ ਦੇ ਨਾਲ ਜਿਸ ਦੁਕਾਨਦਾਰ ਤੋਂ ਲੋਟਰੀ ਖਰੀਦੀ ਗਈ ਆ ਉਸ ਦਾ ਵੀ ਦੋ ਪਰਸੈਂਟ ਜਿਹੜਾ ਹਿੱਸਾ ਹੁੰਦਾ, ਯਾਨੀ ਕਿ ਵੀਹ ਹਜ਼ਾਰ ਤਾਂ ਉਸ ਨੂੰ ਮਿਲ ਸਕਦੇ ਨੇ। ਜਿਸ ਕਰਕੇ ਇਸ ਨੇ ਬਹੁਤ ਸਾਰੀ ਕੋਸ਼ਿਸ਼ਾਂ ਕੀਤੀਆਂ ਨੇ, ਜੱਦੋ ਜਹਿਦ ਲੱਗਾ ਹੋਇਆ ਕਿ ਉਹ ਵਿਕਰੇਤਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੱਭ ਜਾਵੇ। ਢੋਲ ਵਜਾ ਰਿਹਾ, ਲੱਡੂ ਵੰਡ ਰਿਹਾ ਔਰ ਹੱਥਾਂ ਦੇ ਵਿੱਚ ਪੋਸਟਰ ਫੜ ਕੇ ਲੋਕਾਂ ਤੋਂ ਇਹੀ ਅਪੀਲ ਕਰ ਰਿਹਾ ਕਿ ਇਸ ਨੰਬਰ ਦਾ ਵਿਅਕਤੀ ਜੇ ਕਿਸੇ ਨੂੰ ਪਤਾ ਆ ਵਿਜੇਤਾ ਕੌਣ ਆ ਤਾਂ ਉਸ ਨੂੰ ਜਿਹੜਾ ਆ ਸਾਡੀ ਦੁਕਾਨ ਤੇ ਭੇਜ ਦਿੱਤਾ ਜਾਵੇ, ਤਾਂ ਜੋ ਉਸ ਨੂੰ ਦੱਸ ਦਿੱਤਾ ਜਾਵੇ ਕਿ ਤੇਰੀ ਜਿਹੜੀ ਆ ਦਸ ਲੱਖ ਦੀ ਲੋਟਰੀ ਨਿਕਲੀ ਆ। ਤਾਂ ਹੋਰ ਕੀ ਕੁਝ ਕਹਿੰਦਾ ਦੁਕਾਨਦਾਰ, ਕਿਸ ਤਰੀਕੇ ਦੇ ਨਾਲ ਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਓ ਸੁਣਦੇ ਆ ਉਸ ਦੀ ਜ਼ੁਬਾਨੀ।
ਇਹ ਨਿਕਲੇ ਜੀ ਪੰਜ ਸੌ ਤਰੇਹਠ ਪੰਜ ਸੌ ਉਣੰਜਾ ਨੰਬਰ।
ਅੱਛਾ ਜੀ, ਕੌਣ ਹੈ ਬੰਦੇ?
ਡੇਢ ਬੰਦੇ ਪਤਾ ਨਹੀਂ ਲੱਗ ਰਿਹਾ ਜੀ ਕੌਣ ਹੈ, ਪਰ ਹੈਗੇ ਰੇਂਜ 'ਚ ਹੀ ਹੋਣਗੇ, ਕਿਉਂਕਿ ਆਪਣੀ ਬੰਦੇ ਆਪਣੇ ਕੋਲ ਟਿਕਟ ਪਾ ਕੇ ਆਉਂਦੇ ਨੇ, ਹਾਲੇ ਚੈੱਕ ਕਰਾਉਣ ਆਇਆ ਨਹੀਂ ਅਗਲਾ।
ਹਾਂਜੀ।
ਕਈ ਵਾਰ ਅਸੀਂ ਯਾਦ ਕਰਾ ਰਹੇ ਹਾਂ ਵੀ ਅਗਲਾ ਜਲਦੀ ਆਪਣਾ ਟਿਕਟ ਕਿਤੇ ਪਾੜ ਪੂੜ ਕੇ ਨਾ ਸਿੱਟ ਦੇਵੇ, ਬਾਕੀ ਵੀ ਆਪਣੀ ਭਾਈ ਬਣਦਾ ਕਲੇਮ ਆਪਦਾ ਲੈ ਕੇ ਜਾਓ।
ਹਾਂਜੀ। ਅੱਛਾ, ਇਹ ਕਿੰਨਾ ਨੰਬਰ ਕਿੰਨਾ ਜੀ?
ਇਹ ਹੈਗਾ ਜੀ ਛਪੰਜਾ ਪੈਂਤੀ ਉਣੰਜਾ, ਪੰਜ ਛੇ ਤਿੰਨ ਪੰਜ ਚਾਰ ਨੌਂ।
ਅੱਛਾ ਜੀ, ਕਿੰਨੀ ਤਰੀਕ ਨੂੰ ਇਨਾਮ ਨਿਕਲਿਆ ਇਹ?
ਇਹ ਨਿਕਲੇ ਜੀ ਦੋ ਅਗਸਤ, ਦੋ ਸੌ ਰੁਪਏ ਦੀ ਸਰ।
ਕਿੰਨੇ ਦੀ ਟਿਕਟ ਪਾ ਕੇ ਗਏ?